ਸੱਤਵੀਂ ਪਾਤਸ਼ਾਹੀ ਦੇ ਸੱਚਖੰਡ ਧਿਆਨ ਮਗਰੋਂ ਅੱਠਵੇਂ ਸਤਿਗੁਰਾਂ ਦੀ ਗੱਦੀ ਪਰ ਬੈਠਣ ਦੇ ਕੁਝ ਚਿਰ ਮਗਰੋਂ ਦਿੱਲੀ ਤੁਰ ਗਏ ਤੇ ਛੇਤੀ ਹੀ ਜੋਤੀ ਜੋਤ ਸਮਾ ਗਏ। ਨੌਵੇਂ ਸਤਿਗੁਰ ਅਸਾਮ ਆਦਿ ਵਿਦੇਸ਼ਾਂ ਵਿੱਚ ਚਿਰ ਤੱਕ ਰਹੇ। ਦਸਵੇਂ ਸਤਿਗੁਰ ਜੀ ਗੱਦੀ ਤੇ ਬੈਠਦੇ ਹੀ ਭਾਰੇ ਕੰਮਾਂ ਵਿੱਚ ਰੁੱਝ ਗਏ। ਇੱਧਰ ਸੰਗਤਾਂ ਵਿੱਚ ਜੋ ਮਸੰਦ ਸਨ, ਕਿਤੇ ਕਿਤੇ ਆਪਣੇ ਫਰਜ਼ਾਂ ਤੋਂ ਘੁੱਸ ਗਏ। ਮਸੰਦ ਅਸਲ ਵਿੱਚ ਉਹ ਉੱਚਾ ਸਿੱਖ ਸੀ, ਜਿਸ ਨੂੰ ਭਜਨ ਬੰਦਗੀ ਉਪਕਾਰ ਕਾਰਨ ਸੰਗਤ ਵਿੱਚ ਮਸਨਦ ਤੇ ਬਿਠਾਉਂਦੇ ਸਨ। ਇਹ ਆਪਣਾ ਜੀਵਨ ਗੁਰੂ ਅਰਪਣ ਰੱਖਦਾ ਸੀ। ਜੇ ਇਕੱਲਾ ਹੋਵੇ ਤਾਂ ਆਪਣੀ ਜਾਇਦਾਦ ਨਹੀਂ ਸੀ ਬਣਾਉਂਦਾ। ਜੇ ਵਿਆਹਿਆ ਹੋਵੇ ਤਾਂ ਇੱਜ਼ਤ ਦਾ ਨਿਰਵਾਹ ਤੋਰ ਲੈਂਦਾ ਸੀ। ਕਰਨੀ ਦੇ ਸੁੱਚੇ ਰਹਿਣੀ ਬਹਿਣੀ ਵਾਲੇ ਨਾਮ ਰਸੀਏ ਤੇ ਨਾਮਦਾਤੇ ਗੁਰਮੁਖ ਦੇ ਦਰਜੇ ਤੱਕ ਦੇ ਮਸੰਦ ਹੋਇਆ ਕਰਦੇ ਸੀ। ਸਾਧ ਸੰਗਤ ਦੇ ਦਸਵੰਧ ਇਸ ਪਾਸ ਜਮ੍ਹਾਂ ਹੁੰਦੇ ਸਨ ਤੇ ਸਤਿਗੁਰ ਦੇ ਹਜ਼ੂਰ ਪਹੁੰਚਾਉਂਦਾ ਹੁੰਦਾ ਸੀ। ਪਰ ਉੱਪਰ ਲਿਖੇ ਸਮੇਂ ਵਿੱਚ ਬਹੁਤੇ ਪੁਰਾਣੇ ਮਸੰਦ ਮਰ ਗਏ ਸਨ। ਕੁਝ ਗ੍ਰਹਿਸਤੀ ਮਸੰਦ ਮਾਇਆਧਾਰੀ ਤੇ ਲੋਭੀ ਹੋ ਗਏ ਤੇ ਕਈਆਂ ਨੇ ਆਪਣੇ ਆਪ ਨੂੰ ਗੁਰੂ ਬੇਮੁਖ ਥਾਪ ਕੇ ਸੰਗਤਾਂ ਨੂੰ ਦੁੱਖ ਦੇਣੇ ਸ਼ੁਰੂ ਕਰ ਦਿੱਤੇ। ਤਦੋਂ ਕਲਗੀਧਰ ਜੀ ਨੇ ਮਸੰਦ ਸੰਪਰਦਾ ਬੰਦ ਕਰ ਦਿੱਤੀ ਸੀ। ਦਸਵੰਧ ਭੇਟਾਂ ਨੂੰ ਜੋ ਮਸੰਦ ਨੇ ਡੰਨ ਤੇ ਕਰ ਦੀ ਸ਼ਕਲ ਦੇ ਦਿੱਤੀ ਸੀ, ਗੁਰੂ ਜੀ ਨੇ ਡੰਨ ਵਾਲੀ ਸ਼ਕਲ ਤੋੜ ਕੇ ਉਸ ਨੂੰ ਪ੍ਰੇਮ ਦੇ ਹੱਥ ਸੌਂਪ ਦਿੱਤਾ ਸੀ। ਮਸੰਦਾਂ ਵਿੱਚ ਉਸ ਵੇਲੇ ਵੀ ਅੱਸਾ ਅੱਸਾ ਸਿਦਕੀ ਤੇ ਪ੍ਰੇਮੀ ਸਨ। ਸਤਿਗੁਰ ਜੀ ਨੇ ਕਈ ਮਸੰਦਾਂ ਨੂੰ ਜਦੋਂ ਬੁਲਾਇਆ ਤਾਂ ਅਕਸਰ ਨਾ ਆਏ। ਫਿਰ ਹੁਕਮ ਗਿਆ ਕਿ ਫੜ ਕੇ ਹਾਜ਼ਰ ਕਰੋ। ਇਹਨਾਂ ਵਿੱਚੋਂ ਜੋ ਆਪਣੇ ਅਸਲ ਵਿੱਚ ਕਾਇਮ ਸੇ ਵਰ ਪ੍ਰਾਪਤ ਹੋਏ, ਜਿਨ੍ਹਾਂ ਵਿੱਚੋਂ ਇੱਕ ਵਾਰ ਤਾਂ ਇਉਂ ਹੈ। ਭਾਈ ਫੇਰੂ ਇਸ ਸਮੇਂ ਨੱਕੇ ਦੇਸ਼ ਦੇ ਮਸੰਦ ਸੀ। ਪਹਿਲੇ ਸੱਦੇ ਪਰ ਇਹ ਨਹੀਂ ਗਿਆ, ਸੱਦਾ ਇਸ ਤੱਕ ਨਹੀਂ ਅੱਪੜਿਆ। ਦੂਜੇ ਸੱਦੇ ਦੇ ਸੁਣਦੇ ਸਾਰ ਜਿਸ ਹਾਲ ਸੀ ਉਸੇ ਹਾਲ ਤੁਰ ਪਏ। ਲੈ ਜਾਣ ਵਾਲੇ ਸਿੱਖ ਤਾਂ ਇਹ ਹੀਆ ਸਿੱਖਾਂ ਦਾ ਤਾਂ ਨਾ ਪਿਆ, ਪਰ ਫੇਰੂ ਜੀ ਆਪ ਇਸ ਤਰ੍ਹਾਂ ਹੀ ਆਪਣੀ ਦਾੜ੍ਹੀ ਫੜ ਕੇ ਸਾਰਾ ਰਾਹ ਤੁਰ ਪਏ। ਜਦ ਸ੍ਰੀ ਕਲਗੀਧਰ ਦੇ ਦਰਬਾਰ ਪੇਸ਼ ਹੋਏ ਤਾਂ ਇਸ ਤਰ੍ਹਾਂ ਖੜ੍ਹੇ ਸਨ ਆਪ ਵੀ, ਪਰ ਇਹ ਇਲਜ਼ਾਮ ਸੀ ਕਿ ਕਈ ਵਰਸ ਤੋਂ ਸੰਗਤ ਦੇ ਦਸਵੰਧ ਨੂੰ ਦਬਾ ਗਏ ਹਨ। ਸਤਿਗੁਰ ਜੀ ਨੇ ਫੇਰੂ ਵੱਲ ਦੇਖਦੇ ਪਿਆਰ ਖਾਧਾ, ਉਸ ਨੂੰ ਤੱਕਿਆ, ਫੇਰ ਤੱਕਿਆ, ਫੇਰ ਨੈਣ ਮੁੰਦ ਲਏ। ਪਲ ਮਗਰੋਂ ਖੋਲ੍ਹੇ ਤਾਂ ਉੱਠ ਕੇ ਫੇਰੂ ਨੂੰ ਛਾਤੀ ਨਾਲ ਲਾ ਲਿਆ ਤੇ ਕਿਹਾ, ਤੂੰ ਤਾਂ ਸਾਰਾ ਕੁਛ ਘੱਲਦਾ ਰਿਹਾ ਹੈ, ਮੈਨੂੰ ਪਹੁੰਚਾਉਂਦਾ ਰਿਹਾ ਹੈ, ਤੈਨੂੰ ਕੌਣ ਫੜ ਲਿਆਇਆ ਹੈ? ਤੂੰ ਫੇਰੂ ਤਾਂ ਨਹੀਂ, ਤੂੰ ਤਾਂ ਭਾਈ ਫੇਰੂ ਸੱਚ ਦਾੜ੍ਹੀ ਹੈ। ਕਿਸੇ ਨੇ ਹੌਲੇ ਜਿਹੇ ਕਿਹਾ, ਪਾਤਸ਼ਾਹ, ਇਹਨਾਂ ਵੱਲੋਂ ਆਇਆ ਤਾਂ ਕੁਛ ਨਹੀਂ। ਸਤਿਗੁਰ ਬੋਲੇ, ਸਦਾ ਮੇਰੇ ਪਾਸ ਆਉਂਦਾ ਰਿਹਾ ਹੈ। ਹੁਣ ਸਤਿਗੁਰ ਜੀ ਨੇ ਸੰਗਤ ਨੂੰ ਦੱਸਿਆ ਕਿ ਇਹ ਸਾਰੀ ਦਸਵੰਧ ਦੀ ਮਾਇਆ ਭਲੇ ਅਰਥ ਲਾਉਂਦਾ ਰਿਹਾ ਹੈ ਤੇ ਨਿਰਾ ਅੰਨ ਪਾਣੀ ਲੰਗਰ ਤੋਂ ਛਕਦਾ ਰਿਹਾ ਹੈ। ਇਸ ਨੂੰ ਮੈਂ ਕਦੇ ਇੱਕ ਦਿਨ ਕਿਹਾ ਸੀ ਕਿ ਸਾਧ ਸੰਗਤ ਦੀ ਰਸਨਾ ਵੀ ਗੁਰੂ ਗੋਲਕ ਹੈ। ਇਹ ਸੱਚ ਪੁੱਤਰ ਇਸੇ ਤੇ ਅਮਲ ਕਰਦਾ ਰਿਹਾ। ਭਾਈ ਫੇਰੂ ਬੜੇ ਭਜਨਿਕ ਤੇ ਮਹਾਂ ਤਿਆਗੀ ਤੇ ਸਤਿਗੁਰ ਦੇ ਪ੍ਰੇਮੀ ਹੋਏ ਹਨ। ਸਾਧ ਸੰਗਤ ਵਿੱਚ ਗੁਰੂ ਦਾ ਰੂਪ ਦੇਖਦੇ ਸਨ। ਆਪ ਕਦੇ ਕਵਿਤਾ ਵੀ ਕਰਦੇ ਹੁੰਦੇ ਸਨ, ਜੋ ਸ਼ੌਂਕ ਹੈ ਕਿ ਸਾਰੀ ਲੱਜਦੀ ਨਹੀਂ। ਕੁਛ ਕੁ ਸੰਦ ਸਾਨੂੰ ਮਿਲੇ ਹਨ, ਜੋ ਹੇਠਾਂ ਦਿੰਦੇ ਹਾਂ। ਇਹ ਭਾਈ ਫੇਰੂ ਸੱਚ ਦਾੜ੍ਹੀ ਜੀ ਦੇ ਸਨ। ਕਲਗੀਧਰ ਜੀ ਨੇ ਆਪ ਨੂੰ ਆਪਣੇ ਹੱਥੀਂ ਦਸਤਾਰ ਬੰਨ੍ਹ ਕੇ ਸੱਚੀ ਦਾੜ੍ਹੀ ਦਾ ਵਰ ਦਿੱਤਾ ਸੀ। ਵਰ ਦੇ ਮਗਰੋਂ ਆਪ ਲੰਮੇ ਦੇਸ਼ ਵਿੱਚ ਆਪਣੇ ਟਿਕਾਣੇ ਹੀ ਰਹੇ। ਨਾਮ ਦੀ ਜੋਤ ਜਗਦੀ ਰਹੀ। ਹਜ਼ਾਰਾਂ ਜੀਵ ਸਿੱਖੀ ਦੇ ਜਹਾਜ਼ ਚੜ੍ਹ ਕੇ ਪਾਰ ਹੋਏ। ਸਤਿਗੁਰਾਂ ਜੀ ਸੇਵਾ ਤੇ ਪਿਆਰ ਅੰਤ ਤੱਕ ਨਿਭ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।